ਨਾਭਾ ਭਵਾਨੀਗੜ੍ਹ ਰੋਡ ਤੇ PRTC ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਵੱਡੇ ਹਾਦਸੇ ਦਰਮਿਆਨ PRTC ਦੀ ਬੱਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬੱਸ ਦੀ ਟੱਕਰ ਹੋਈ ਹੈ ਸਵਿਫਟ ਗੱਡੀ ਤੇ ਟੈਂਪੂ, ਜਿਸ ਨੂੰ ਛੋਟਾ ਹਾਥੀ ਕਿਹਾ ਜਾਂਦਾ ਹੈ। ਸਵਾਰੀਆਂ ਨਾਲ ਭਰੀ ਹੋਈ ਸੀ ਬੱਸ, ਜਿਸ ਤੋਂ ਬਾਅਦ ਟੈਂਪੂ ਪਲਟ ਗਿਆ ਤੇ ਸਮਾਨ ਨਾਲ ਭਰਿਆ ਹੋਇਆ ਸੀ। ਟੈਂਪੂ ਵਾਲੇ ਦੇ ਸੱਟਾਂ ਲੱਗੀਆਂ ਨੇ, ਉਸ ਨੂੰ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਦੱਸ ਦਈਏ ਡਾਕਟਰਾਂ ਨੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਹੈ। ਇਸ ਦਰਮਿਆਨ ਇਹ ਵੱਡੀ ਖਬਰ ਸਾਹਮਣੇ ਆਈ ਹੈ, PRTC ਦੀ ਬੱਸ ਦੀ ਟੱਕਰ ਹੋਈ ਹੈ ਟੈਂਪੂ ਦੇ ਨਾਲ ਤੇ ਸਵਿਫਟ ਗੱਡੀ ਦੇ ਨਾਲ।
ਇਹ ਜੀ ਮੂਰੇ ਇਹਨਾਂ ਦੇ ਕਾਰ ਜਾ ਰਹੀ ਸਰ।
ਅੱਛਾ।
ਤੇ ਕਾਰ ਦੇ ਪਿੱਛੇ ਟੈਂਪੂ ਜਾ ਰਿਹਾ ਸੀਗਾ।
ਠੀਕ ਹੈ।
ਜਿਹਦੇ ਵਿੱਚ ਗੱਡੀ ਲੱਗੀ ਆ।
ਠੀਕ ਹੈ।
ਤੇ ਇਹਨੇ ਮਤਲਬ ਕਾਰ ਕ੍ਰਾਸ ਲਈ ਕਰਨ ਲਈ ਪਿੱਛੇ ਦੇਖਿਆ ਨਹੀਂ ਵੀ ਪਿੱਛੇ ਕੋਈ ਚੀਜ਼ ਆ ਰਹੀ ਆ। ਇਹਨੇ ਇੱਕੋ ਦਮ ਮੂਹਰੇ ਕਰਤੀ ਆਪਣੀ ਆਹ ਜਿਹੜਾ ਟੈਂਪੂ ਸੀਗਾ।
ਠੀਕ ਹੈ।
ਹੁਣ ਮੇਰੇ ਵਾਲੀ ਗੱਡੀ 40-50 ਦੀ ਸਪੀਡ ਤੇ ਹੋਊਗੀ, ਸਵਾਰੀਆਂ ਨੇ ਮੇਰੇ ਕੋਲੇ।
ਠੀਕ ਹੈ।
ਘੱਟੋ ਘੱਟ ਵੀ ਮੇਰੇ ਕੋਲੇ 100 ਪਲੱਸ 100 ਸਵਾਰੀ ਹੋਊਗੀ ਮੇਰੇ ਕੋਲੇ।
ਠੀਕ ਹੈ।
ਹੁਣ ਅਸੀਂ ਲੋਕਾਂ ਦੀਆਂ ਜਾਨ ਮਾਲ ਨੂੰ ਵੀ ਨਾਲ ਲੈ ਕੇ ਚੱਲਣਾ ਹੁੰਦਾ।
ਠੀਕ ਹੈ।
ਤੇ ਇਹਨੇ ਜਦੋਂ ਇੱਕਦਮ ਮੂਹਰੇ ਕਰਿਆ, ਮੇਰੇ ਵਾਲੀ ਗੱਡੀ 40-50 ਦੀ ਸਪੀਡ ਤੇ ਹੋਊਗੀ, ਤੁਸੀਂ ਸੜਕ ਤੇ ਦੇਖ ਸਕਦੇ ਹੋ ਬ੍ਰੇਕਾਂ ਲੱਗੀਆਂ ਗੱਡੀ ਦੀਆਂ।
ਠੀਕ ਹੈ।
ਹੁਣ ਇੱਕੋ ਦਮ ਨਹੀਂ ਗੱਡੀ ਰੁਕਦੀ ਜੀ, ਤੇ ਤਾਂ ਕਰਕੇ ਹਾਦਸਾ ਹੋ ਗਿਆ ਜੀ। ਸਵਾਰੀਆਂ ਦੀ ਬਿਲਕੁਲ ਬਚਤ ਆ ਜੀ, ਗੱਡੀਆਂ ਦੀ ਘਾਟ ਆ ਜੀ, ਸਰਕਾਰ ਦੀਆਂ ਨਾਕਾਮੀਆਂ ਨੇ ਸਰ, ਬੱਸਾਂ ਨਹੀਂ ਪਾ ਰਹੇ। ਅਸੀਂ ਬਹੁਤ ਟਾਈਮ ਦੀ ਮੰਗ ਕਰ ਰਹੇ ਹਾਂ ਵੀ 10,000 ਨਵੀਆਂ ਗੱਡੀਆਂ ਪਾਓ। ਹੁਣ ਸਾਡੀਆਂ ਮਜਬੂਰੀਆਂ ਨੇ, ਸਾਡੇ ਨਾਲ ਲੋਕ ਕਲੇਸ਼ ਕਰਦੇ ਆ, ਲੜਦੇ ਆ ਵੀ ਆ ਸਾਨੂੰ ਚੜਾਉਂਦੇ ਨਹੀਂ, ਪਰ ਸਾਡੀ ਮਜਬੂਰੀ ਆ ਸਰ, ਇਹ ਮਤਲਬ 52 ਸੀਟਰ ਦੇ ਵਿੱਚ ਲੈ ਕੇ 100-100 ਸਵਾਰੀ ਲੈ ਕੇ ਜਾਣੀ।
ਅੱਛਾ।
ਤੁਹਾਨੂੰ ਦੇਖ ਲਿਓ ਤੁਸੀਂ, ਨਿੱਤ ਹਾਦਸੇ ਹੁੰਦੇ ਆ, ਪਰ ਇਹ ਮਤਲਬ ਜੋ ਓਵਰਲੋਡ ਗੱਡੀਆਂ ਹੁੰਦੀਆਂ ਨੇ, ਇਹ ਜ਼ਿਆਦਾਤਰ ਮਤਲਬ ਮੂਹਰੋਂ ਵੱਡੀ ਫੁੱਟ ਗਈ, ਤੁਸੀਂ ਚੈੱਕ ਕਰ ਸਕਦੇ ਹੋ, ਅੱਗੇ ਗੱਡੀ ਖੜੀ ਆ ਆਪਣੀ।
ਠੀਕ ਹੈ। ਤੇ ਕਿਹੜਾ ਡਿਪੂ ਆ ਤੁਹਾਡਾ, ਕਿੱਥੋਂ ਲੈ ਕੇ?
ਸੰਗਰੂਰ ਡਿਪੋ ਜੀ, ਅਸੀਂ ਨਾਭੇ ਤੋਂ ਸਮਾਣੇ ਜਾ ਰਹੇ ਸਰ।
ਮੈਂ ਜੀ ਵਿਚਾਲੇ ਸੀਗੇ ਜੀ ਗੱਡੀ ਦੇ ਬਿਲਕੁਲ, ਟਿਕਟਾਂ ਕੱਟ ਰਹੀ, ਗੱਡੀ ਫੁੱਲ ਭਰੀ ਹੋਈ। ਡਰਾਈਵਰ ਦੇ ਦੱਸਣ ਅਨੁਸਾਰ ਹੀ ਹੈ ਜੀ, ਉਹ ਕਹਿੰਦੇ ਹਾਥੀ ਟੈਂਪੂ ਵਾਲੇ ਨੇ ਅੱਗੇ ਕੱਟ ਮਾਰਿਆ ਜੀ। ਗੱਡੀ ਦੇ ਵਿੱਚ ਹੋਣੀ ਆ ਲਗਭਗ 100 ਸਵਾਰੀ। ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ, ਮਹਿਕਮੇ ਦਾ ਕੰਮ ਹੈ ਜੀ, ਅਸੀਂ ਤਾਂ ਵਰਕਰ ਹਾਂ ਜੀ।
ਮੈਂ ਨਾ ਸਾਈਡ ਤੇ ਆ ਰਿਹਾ ਜੀ ਪਿੱਛੋਂ।
ਠੀਕ ਹੈ।
ਤੇ ਮੈਨੂੰ ਤਾਂ ਉਹਦੀ ਪਤਾ ਲੱਗਿਆ ਜੀ, ਉਹ ਥਾੜ ਥਾੜ ਹੋਈ ਜੀ ਇੱਕ ਵਾਰ। ਆਪਣੀ ਗੱਡੀ ਇੱਧਰ ਘੁੰਮ ਗਈ ਜੀ।
ਠੀਕ ਹੈ।
ਪਿੱਛੋਂ ਲਿਆ ਗਿਆ ਵੱਜੀ ਆਪਣੇ। ਸੱਟ ਫੇਟ ਦਾ ਬਚਾਅ ਰਹਿ ਗਿਆ ਜੀ।
ਇਹ ਮੇਰਾ ਜਿਹੜਾ ਦੋਸਤ ਹੈ ਰਾਹੁਲ, ਲੁਧਿਆਣੇ ਤੋਂ, ਉਹਨਾਂ ਦਾ ਡਰਾਈਵਰ ਹੈ ਜੀ।
ਠੀਕ ਹੈ। ਉਹ
ਮੈਨੂੰ ਰਾਹੁਲ ਜੀ ਦਾ ਫੋਨ ਆਇਆ ਲੁਧਿਆਣੇ ਤੋਂ, ਮੈਂ ਘਰ ਸੀਗਾ।
ਠੀਕ ਹੈ।
ਤੇ ਉਹਨਾਂ ਨੇ ਕਿਹਾ ਵੀ ਐ ਕਰਕੇ ਭਵਾਨੀਗੜ੍ਹ ਰੋਡ ਤੇ ਨਾਭੇ ਤੋਂ 3 ਕਿਲੋਮੀਟਰ ਤੇ ਤਕਰੀਬਨ ਟੈਂਪੂ ਪਲਟ ਗਿਆ ਸਾਡਾ, ਤੂੰ ਫਟਾਫਟ ਦੇਖ ਜਾ।
ਠੀਕ ਹੈ।
ਨਹੀਂ ਨਹੀਂ, ਮੇਰਾ ਨਾਭੇ ਕੰਮ ਹੈ, ਉਹ ਮੁੰਡਾ ਦਰਗਾਹ ਹਜ਼ਰਤ ਸ਼ੇਖ ਤੇ ਆਉਂਦਾ, ਸੇਵਾਦਾਰ ਹੈ।
ਠੀਕ ਹੈ।
ਮੈਂ ਵੀ ਸੇਵਾਦਾਰ ਹਾਂ ਮਲੇਰਕੋਟਲੇ।
ਠੀਕ ਹੈ, ਠੀਕ ਹੈ।
ਉੱਥੇ ਆਉਂਦਾ ਉਹ ਸ਼ੁੱਕਰਵਾਰ ਨੂੰ, ਉਸ ਕਰਕੇ ਸਾਡਾ ਪਿਆ ਕੇਅਰ ਟੇਕਰ ਬਿਲਕੁਲ।
ਦੋਸਤ
कोई माइनर इंजरीज है, हेड पे बस 4 स्टिचेस आए हैं। माइनर इंजरीज है, हेड पे 4 स्टिचेस आए हैं।
ठीक है।
बाकी वो छाती की कह रहे हैं एक्सरे करवा के इवेल्युएट करेंगे। कोने पे एब्रेशन है, माइनर एब्रेशन झरीटे हैं। आरू सिंगला, डॉक्टर आरू सिंगला।
ਨਾਭਾ ਭਵਾਨੀਗੜ੍ਹ ਰੋਡ ਤੇ PRTC ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਵੱਡੇ ਹਾਦਸੇ ਦਰਮਿਆਨ PRTC ਦੀ ਬੱਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬੱਸ ਦੀ ਟੱਕਰ ਹੋਈ ਹੈ ਸਵਿਫਟ ਗੱਡੀ ਤੇ ਟੈਂਪੂ, ਜਿਸ ਨੂੰ ਛੋਟਾ ਹਾਥੀ ਕਿਹਾ ਜਾਂਦਾ ਹੈ। ਸਵਾਰੀਆਂ ਨਾਲ ਭਰੀ ਹੋਈ ਸੀ ਬੱਸ, ਜਿਸ ਤੋਂ ਬਾਅਦ ਟੈਂਪੂ ਪਲਟ ਗਿਆ ਤੇ ਸਮਾਨ ਨਾਲ ਭਰਿਆ ਹੋਇਆ ਸੀ। ਟੈਂਪੂ ਵਾਲੇ ਦੇ ਸੱਟਾਂ ਲੱਗੀਆਂ ਨੇ, ਉਸ ਨੂੰ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਦੱਸ ਦਈਏ ਡਾਕਟਰਾਂ ਨੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਹੈ। ਇਸ ਦਰਮਿਆਨ ਇਹ ਵੱਡੀ ਖਬਰ ਸਾਹਮਣੇ ਆਈ ਹੈ, PRTC ਦੀ ਬੱਸ ਦੀ ਟੱਕਰ ਹੋਈ ਹੈ ਟੈਂਪੂ ਦੇ ਨਾਲ ਤੇ ਸਵਿਫਟ ਗੱਡੀ ਦੇ ਨਾਲ।
ਇਹ ਜੀ ਮੂਰੇ ਇਹਨਾਂ ਦੇ ਕਾਰ ਜਾ ਰਹੀ ਸਰ।
ਅੱਛਾ।
ਤੇ ਕਾਰ ਦੇ ਪਿੱਛੇ ਟੈਂਪੂ ਜਾ ਰਿਹਾ ਸੀਗਾ।
ਠੀਕ ਹੈ।
ਜਿਹਦੇ ਵਿੱਚ ਗੱਡੀ ਲੱਗੀ ਆ।
ਠੀਕ ਹੈ।
ਇਹਨੇ ਮਤਲਬ ਕਾਰ ਕ੍ਰਾਸ ਲਈ ਕਰਨ ਲਈ ਪਿੱਛੇ ਦੇਖਿਆ ਨਹੀਂਗਾ ਵੀ ਪਿੱਛੇ ਕੋਈ ਚੀਜ਼ ਆ ਰਹੀ ਆ। ਇਹਨੇ ਇੱਕੋ ਦਮ ਮੂਹਰੇ ਕਰਤੀ ਆਪਣੀ ਆਹ ਜਿਹੜਾ ਟੈਂਪੂ ਸੀਗਾ।
ਠੀਕ ਹੈ।
ਹੁਣ ਮੇਰੇ ਵਾਲੀ ਗੱਡੀ 40-50 ਦੀ ਸਪੀਡ ਤੇ ਹੋਊਗੀ, ਸਵਾਰੀਆਂ ਨੇ ਮੇਰੇ ਕੋਲੇ।
ਠੀਕ ਹੈ।
ਘੱਟੋ ਘੱਟ ਵੀ ਮੇਰੇ ਕੋਲੇ 100 ਪਲੱਸ 100 ਸਵਾਰੀ ਹੋਊਗੀ ਮੇਰੇ ਕੋਲੇ।
ਠੀਕ ਹੈ।
ਹੁਣ ਅਸੀਂ ਲੋਕਾਂ ਦੀਆਂ ਜਾਨ ਮਾਲ ਨੂੰ ਵੀ ਨਾਲ ਲੈ ਕੇ ਚੱਲਣਾ ਹੁੰਦਾ।
ਠੀਕ ਹੈ।
ਤੇ ਇਹਨੇ ਜਦੋਂ ਇੱਕਦਮ ਮੂਹਰੇ ਕਰਿਆ, ਮੇਰੇ ਵਾਲੀ ਗੱਡੀ 40-50 ਦੀ ਸਪੀਡ ਤੇ ਹੋਊਗੀ, ਤੁਸੀਂ ਸੜਕ ਤੇ ਦੇਖ ਸਕਦੇ ਹੋ ਬ੍ਰੇਕਾਂ ਲੱਗੀਆਂ ਹੋਈਆਂ ਗੱਡੀ ਦੀਆਂ।
ਠੀਕ ਹੈ।
ਹੁਣ ਇੱਕੋ ਦਮ ਨਹੀਂ ਗੱਡੀ ਰੁਕਦੀ ਜੀ ਤੇ ਤਾਂ ਕਰਕੇ ਹਾਦਸਾ ਹੋ ਗਿਆ ਜੀ। ਸਵਾਰੀਆਂ ਦੀ ਬਿਲਕੁਲ ਬਚਤ ਆ ਜੀ, ਗੱਡੀਆਂ ਦੀ ਘਾਟ ਆ ਜੀ, ਸਰਕਾਰ ਦੀਆਂ ਨਾਕਾਮੀਆਂ ਨੇ ਸਰ, ਬੱਸਾਂ ਨਹੀਂ ਪਾ ਰਹੇ। ਅਸੀਂ ਬਹੁਤ ਟਾਈਮ ਦੀ ਮੰਗ ਕਰ ਰਹੇ ਹਾਂ ਵੀ 10,000 ਨਵੀਆਂ ਗੱਡੀਆਂ ਪਾਓ। ਹੁਣ ਸਾਡੀਆਂ ਮਜਬੂਰੀਆਂ ਨੇ, ਸਾਡੇ ਨਾਲ ਲੋਕ ਕਲੇਸ਼ ਕਰਦੇ ਆ, ਲੜਦੇ ਆ ਵੀ ਆ ਸਾਨੂੰ ਚੜਾਉਂਦੇ ਨਹੀਂ, ਪਰ ਸਾਡੀ ਮਜਬੂਰੀ ਆ ਸਰ, ਇਹ ਮਤਲਬ 52 ਸੀਟਰ ਦੇ ਵਿੱਚ ਲੈ ਕੇ 100-100 ਸਵਾਰੀ ਲੈ ਕੇ ਜਾਣੀ।
ਅੱਛਾ।
ਤੁਹਾਨੂੰ ਦੇਖ ਲਿਓ ਤੁਸੀਂ, ਨਿੱਤ ਹਾਦਸੇ ਹੁੰਦੇ ਆ, ਪਰ ਇਹ ਮਤਲਬ ਜੋ ਓਵਰਲੋਡ ਗੱਡੀਆਂ ਹੁੰਦੀਆਂ ਨੇ, ਇਹ ਜ਼ਿਆਦਾਤਰ ਮਤਲਬ ਮੂਹਰੋਂ ਗੱਡੀ ਫੁੱਟ ਗਈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਅੱਗੇ ਗੱਡੀ ਖੜੀ ਆ।
ਠੀਕ ਹੈ। ਤੇ ਕਿਹੜਾ ਡਿਪੂ ਆ ਤੁਹਾਡਾ, ਕਿੱਥੋਂ ਲੈ ਕੇ?
ਹਾਂਜੀ, ਡਿਪੂ ਜੀ, ਅਸੀਂ ਨਾਭੇ ਤੋਂ ਸਮਾਣੇ ਜਾ ਰਹੇ ਸਰ।
ਮੈਂ ਜੀ ਵਿਚਾਲੇ ਸੀਗੇ ਜੀ ਗੱਡੀ ਦੇ, ਬਿਲਕੁਲ ਟਿਕਟਾਂ ਕੱਟ ਰਹੀ, ਗੱਡੀ ਫੁੱਲ ਭਰੀ ਹੋਈ। ਡਰਾਈਵਰ ਦੇ ਦੱਸਣ ਅਨੁਸਾਰ ਹੀ ਹੈ ਜੀ, ਉਹ ਕਹਿੰਦੇ ਹਾਥੀ ਟੈਂਪੂ ਵਾਲੇ ਨੇ ਅੱਗੇ ਕੱਟ ਮਾਰਿਆ ਜੀ। ਗੱਡੀ ਦੇ ਵਿੱਚ ਹੋਣੀ ਆ ਲਗਭਗ 100 ਸਵਾਰੀ। ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ, ਮਹਿਕਮੇ ਦਾ ਕੰਮ ਹੈ ਜੀ, ਅਸੀਂ ਤਾਂ ਵਰਕਰ ਹਾਂ ਜੀ।
ਮੈਂ ਨਾ ਸਾਈਡ ਤੇ ਆ ਰਿਹਾ ਜੀ ਪਿੱਛੋਂ।
ਠੀਕ ਹੈ।
ਤੇ ਮੈਨੂੰ ਤਾਂ ਉਹਦੀ ਪਤਾ ਲੱਗਿਆ ਜੀ, ਉਹ ਥਾੜ ਥਾੜ ਹੋਈ ਜੀ ਇੱਕ ਵਾਰ।
ਠੀਕ ਹੈ।
ਗੱਡੀ ਇੱਧਰ ਘੁੰਮ ਗਈ ਜੀ।
ਠੀਕ ਹੈ।
ਛੋੜਿਆ ਗਿਆ ਵੱਜੀ ਆਪਣੇ। ਉਹਦਾ ਦੇਖੋ ਜੀ, ਸੱਟ ਫੇਟ ਦਾ ਬਚਾ ਰਹਿ ਗਿਆ ਜੀ।
ਇਹ ਮੇਰਾ ਜਿਹੜਾ ਦੋਸਤ ਹੈ ਰਾਹੁਲ ਲੁਧਿਆਣੇ ਤੋਂ, ਉਹਨਾਂ ਦਾ ਡਰਾਈਵਰ ਹੈ ਜੀ।
ਠੀਕ ਹੈ। ਉਹ
ਮੈਨੂੰ ਰਾਹੁਲ ਜੀ ਦਾ ਫੋਨ ਆਇਆ ਲੁਧਿਆਣੇ ਤੋਂ, ਮੈਂ ਘਰ ਸੀਗਾ।
ਠੀਕ ਹੈ।
ਤੇ ਉਹਨਾਂ ਨੇ ਕਿਹਾ ਵੀ ਐ ਕਰਕੇ ਭਵਾਨੀਗੜ੍ਹ ਰੋਡ ਤੇ ਨਾਭੇ ਤੋਂ 3 ਕਿਲੋਮੀਟਰ ਤੇ ਤਕਰੀਬਨ ਟੈਂਪੂ ਪਲਟ ਗਿਆ ਸਾਡਾ, ਤੂੰ ਫਟਾਫਟ ਦੇਖ ਲਿਆ।
ਠੀਕ ਹੈ।
ਨਹੀਂ ਨਹੀਂ, ਮੇਰਾ ਨਾਭੇ ਕੰਮ ਹੈ, ਉਹ ਮੁੰਡਾ ਦਰਗਾਹ ਹਜ਼ਰਤ ਸ਼ੇਖ ਤੇ ਆਉਂਦਾ, ਸੇਵਾਦਾਰ ਹੈ।
ਠੀਕ ਹੈ।
ਮੈਂ ਵੀ ਸੇਵਾਦਾਰ ਹਾਂ ਮੇਰੇ ਕੋਲ।
ਠੀਕ ਹੈ, ਠੀਕ ਹੈ।
ਉੱਥੇ ਆਉਂਦਾ ਉਹ ਸ਼ੁੱਕਰਵਾਰ ਨੂੰ।
ਦੋਸਤ
ਉਸ ਕਰਕੇ ਸਾਡਾ ਪਿਆਰ ਕੇਅਰ ਟੇਕਰ ਬਿਲਕੁਲ।
कोई माइनर इंजरीज है, हेड पे बस 4 स्टिचेस आए हैं। माइनर इंजरीज है, हेड पे 4 स्टिचेस आए हैं। कोई बाकी वो छाती की कह रहे हैं एक्सरे करवा के इवेल्युएट करें।
है।
कोने पे एब्रेशन है, माइनर एब्रेशन झरीटे हैं। आरू सिंगला, डॉक्टर आरू सिंगला।